ਸੋ ਤਾਜ਼ਾ ਇੱਕ ਮਸਲਾ ਜਿਹੜਾ ਸਾਹਮਣੇ ਆ ਰਿਹਾ ਰਾਜਨੀਤੀ ਗਲਿਆਰਿਆਂ 'ਚ, ਜਿਸ ਦੀ ਚਰਚਾ ਹੋ ਰਹੀ ਹੈ, Sant Seechewal ਹੋਰਾਂ ਦੇ ਨਾਲ ਜੁੜਿਆ ਹੋਇਆ ਮਸਲਾ। ਲੁਧਿਆਣੇ ਦਾ ਬੁੱਢਾ ਦਰਿਆ ਉਹ ਪਵਿੱਤਰ ਕਾਲੀ ਵੇਈ ਦੀ ਤਰਜ਼ ਦੇ ਉੱਪਰ ਸਾਫ਼ ਕਰ ਰਹੇ ਨੇ, ਪਰ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਤੰਜ ਕਸਿਆ Sant Seechewal ਤੇ ਕਿ Sant Seechewal ਇੱਕ ਵਪਾਰੀ ਨੇ।
Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਜਿਹੜੇ ਰਾਜਨੀਤਿਕ ਨੇਤਾ ਹੁੰਦੇ ਆ, ਕਿਸੇ ਵੀ ਪਾਰਟੀ ਦੇ ਹੋਣ, ਉਹ ਕਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ ਕਰਦੇ।
ਨਹੀਂ ਕਰਦੇ।
ਉਹ ਸਮੱਸਿਆ ਨੂੰ ਸਿਰਫ ਟਵਿਸਟ ਕਰਦੇ ਆ। ਕਦੇ ਕਹਿਣਗੇ ਜਦੋਂ ਅਸੀਂ ਹੁੰਦੇ ਸੀ ਅਸੀਂ ਇੰਨਾ ਕੁਝ ਕਰਤਾ, ਆਹ ਨਵੇਂ ਆਏ ਇਹਨਾਂ ਨੇ ਕੀ ਕਰ ਦੇਣਾ ਹੈ। ਜਦੋਂ ਇਹ ਚਲੇ ਗਏ ਤੇ ਫਿਰ ਅਗਲੇ ਆਉਣਗੇ, ਆਖਣਗੇ ਜੀ ਪਿਛਲਿਆਂ ਨੇ ਕੀ ਕਰਤਾ, ਹੁਣ ਅਸੀਂ ਕੁਝ ਕਰਨਾ। ਕਦੇ ਕੀਤਾ ਕਿਸੇ ਨੇ ਕੱਖ ਨਹੀਂ। ਸੀਚੇਵਾਲ ਦੀ ਵੀ ਉਹ ਵਪਾਰੀ ਨੇ, ਆਪਣਾ ਵਪਾਰ ਚਮਕਾਉਂਦੇ ਆ, ਵੀ ਉਹ ਕਿਹੜਾ IT cell ਦਾ ਵਪਾਰ ਕਰਦੇ ਨੇ ਜੀ? ਇਹ ਵੀ ਵੇਖਿਆ ਜਾਵੇ ਨਾ।
ਬਿਲਕੁਲ।
ਕੋਈ ਪਤਾ ਹੋਵੇ ਨਾ ਵੀ ਆ ਬਈ ਇਹਨਾਂ ਵੀ ਇੰਨੇ ਦੇ ਫੋਨ ਵੇਚਤੇ ਤੇ ਇੰਨੇ ਅਰਬ ਰੁਪਈਆ ਕਮਾ ਲਿਆ। ਜਾਂ ਤਾਂ ਉਹਦੀ ਜਿਹੜਾ ਉਹਨੇ ਇੱਕ ਚਾਦਰ ਬੰਨ੍ਹ ਰੱਖੀ ਹੈ ਸੰਤਾਂ ਵਾਲੀ, ਵੀ ਉਹ ਮਾਇਆ ਨਾਲ ਭਰ ਗਈ। ਗੰਦਾ ਪਾਣੀ ਕੌਣ ਕਰਦਾ ਉਹਦਾ ਨਾਂ ਨਹੀਂ ਲੈਣਾ। ਜਿਹੜਾ ਸਾਫ਼ ਕਰਦਾ ਅੱਗੇ ਉਹ ਆਪਦੀ ਰਾਜਨੀਤੀ ਚਮਕਾ ਰਿਹਾ, ਉਹ ਆਪਦਾ ਵਪਾਰ ਚਮਕਾ ਰਿਹਾ। ਵੀ ਫਿਰ ਤੁਹਾਡੇ ਗੰਦੇ ਨਾਲ ਨੂੰ ਕੌਣ ਸਾਫ਼ ਕਰੂ? ਅਮਰੀਕਾ ਕਰੂ ਆ ਕੇ? ਜਾਂ ਰੂਸ ਨੂੰ ਕਹਿ ਦਿਓ ਕਰ ਦੂ, ਜਾਂ ਚੀਨ ਨੂੰ ਕਹਿ ਦਿਓ ਕਰ ਦੂ। ਚਲੋ ਪਾਕਿਸਤਾਨ ਨਾਲ ਹੀ ਆਪਣੀ ਮਾਸੀ ਦਾ ਪੁੱਤ ਹੈ ਭਾਰਤ ਵਾਲਿਆਂ ਦਾ, ਉਹਨੂੰ ਕਹਿ ਦੇ ਸ਼ਾਇਦ ਉਹ ਕਰ ਦੇ। ਇਹਨਾਂ ਨੂੰ ਕੋਈ ਹਮਦਰਦੀ ਨਹੀਂ, ਕੋਈ ਚਿੰਤਾ ਨਹੀਂ, ਕੋਈ ਚਿੰਤਨ ਨਹੀਂ। ਹਾਂ, ਇਹਨਾਂ ਨੂੰ ਇਹ ਵੀ ਸਾਡੇ ਗੱਦੀ ਹੈ ਜਿਹੜੀ, ਅਸੀਂ ਇਹਨੂੰ ਕਿਵੇਂ ਕਾਇਮ ਕਰਨਾ ਹੈ ਤੇ ਗੱਦੀ ਤੇ ਬਹਿੰਦਿਆਂ ਸਾਰ ਹਿੰਦੁਸਤਾਨ ਨੂੰ ਜਾਂ ਪੰਜਾਬ ਨੂੰ ਕਿਵੇਂ ਲੁੱਟਣਾ ਤੇ ਕੁੱਟਣਾ।
ਔਰ ਜਿਹੜਾ ਸ਼ਖਸ ਉਹਨੂੰ ਹੁਣ ਸਾਫ਼ ਕਰ ਰਿਹਾ, ਉਹਨੇ ਇੱਕ ਐਗਜ਼ਾਮਪਲ ਪਹਿਲਾਂ ਸੈੱਟ ਕੀਤੀ ਹੈ, ਕਾਲੀ ਵੇਈ ਜਿਹੜੀ ਬਹੁਤ ਜ਼ਿਆਦਾ ਗੰਦੀ ਸੀ, ਉਹਨੂੰ ਸਾਫ਼ ਕਰਕੇ ਵਿਖਾਇਆ ਔਰ ਕੁਦਰਤੀ ਸਰੋਤਾਂ ਨਾਲ ਅੱਜ ਉਹ ਭਰਪੂਰ ਹੈ।
ਕਾਲੀ ਵੇਈ।
ਔਰ ਉਹ ਸ਼ਖਸ ਦਾਅਵਾ ਕਰ ਰਿਹਾ ਕਿ ਬੁੱਢਾ ਦਰਿਆ ਵੀ ਮੈਂ ਸਾਫ਼ ਕਰਾਂਗਾ।
ਮੈਂ ਸਾਫ਼ ਬੁੱਢੇ ਦਰਿਆ ਨੂੰ ਨਾਂ ਸੀ ਇਹਦਾ ਬੁੱਢਾ ਦਰਿਆ ਤੇ ਬਣਾਦਾ ਗੰਦਾ ਨਾਲਾ।
ਗੰਦਾ ਨਾਲਾ, ਬਿਲਕੁਲ।
13 ਕਿਲੋਮੀਟਰ ਸਾਫ਼ ਨਹੀਂ ਹੋਇਆ। ਉਹ ਕਹਿੰਦੇ ਪੰਜਾਬ ਦੀ ਤਰੱਕੀ ਬੜੀ ਹੋਈ ਹੈ। ਤੇ ਕੀਤਾ ਕਿਹਨਾਂ ਨੇ? ਸਰਕਾਰਾਂ ਨੇ, ਜਿਹੜੇ ਮਹਿਕਮੇ ਉਹਨਾਂ ਨੇ।
ਸਰਕਾਰਾਂ ਨੇ,
ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਕੀ ਕਰਦੇ ਆ? ਪਤਾ ਲੱਗੇ ਨਾ ਵੀ ਤੁਸੀਂ ਕਾਹਦਾ ਕੰਟਰੋਲ ਕਰ ਰਹੇ ਹੋ, ਗੰਦ ਪਾ ਰਹੇ ਹੋ ਜਾਂ ਗੰਦ ਜਿਹੜਾ ਨਹੀਂ ਪਾਉਂਦਾ ਉਹਦਾ ਕੰਟਰੋਲ ਕਰ ਰਹੇ ਹੋ ਵੀ ਤੂੰ ਕਿਉਂ ਨਹੀਂ ਪਾਉਂਦਾ।
Ludhiana Times ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ।
ਪੰਜਾਬ ਦੀ ਸਰਜ਼ਮੀਂ ਦੇ ਨਾਲ ਜੁੜੇ ਹੋਏ ਅਨੇਕਾਂ ਹੀ ਮਸਲੇ ਨੇ ਜਿਨ੍ਹਾਂ ਦਾ ਹੱਲ ਸ਼ਾਇਦ ਰਾਜਨੀਤਿਕ ਸ਼੍ਰੇਣੀਆਂ ਕਰ ਸਕਦੀਆਂ ਨੇ, ਪਰ ਉਹ ਇਹਨਾਂ ਦਾ ਹੱਲ ਕਰਨ ਦੀ ਬਜਾਏ ਜਿੱਥੇ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਇਸ ਦੂਸ਼ਣਬਾਜ਼ੀ ਤੋਂ ਬਾਅਦ ਇੱਕ ਉਲਝਾਅ ਪੈਂਦਾ ਨਜ਼ਰ ਆ ਰਿਹਾ, ਜੋ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਹਲਕੇ ਦਾ, ਆਪਣੇ ਸੂਬੇ ਦਾ ਲੀਡਰ, ਆਪਣੇ ਦੇਸ਼ ਦਾ ਮੁਖੀ ਕਿਸ ਨੂੰ ਬਣਾਈਏ। ਸੋ ਪੰਜਾਬ ਦੇ ਵਿੱਚ ਜਵਾਨੀ ਦਾ ਮਸਲਾ ਹੈ, ਨੌਜਵਾਨਾਂ ਦੇ ਨਾਲ ਰੁਜ਼ਗਾਰ ਨਾਲ ਜੁੜੇ ਹੋਏ ਕਈ ਮਸਲੇ ਨੇ, ਪਾਣੀਆਂ ਦਾ ਮਸਲਾ ਹੈ ਔਰ ਕਈ ਲੋਕ ਜਿਹੜੇ ਰੌਲਾ ਇਹ ਵੀ ਪਾਉਂਦੇ ਨੇ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਹੋਇਆ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਔਰ ਕਾਫੀ ਹੱਦ ਤੱਕ ਉਹ ਕਾਮਯਾਬ ਵੀ ਹੋ ਰਿਹਾ। ਇਹਨਾਂ ਸਾਰਿਆਂ ਦੇ ਉੱਪਰ ਅੱਜ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ। ਸਾਡੇ ਨਾਲ Bapu Balkaur ਸਿੰਘ ਜੀ ਮੌਜੂਦ ਨੇ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜਿਉਂਦੇ ਰਹੋ ਜੀ, ਜਿਉਂਦੇ ਰਹੋ।
ਬਾਪੂ ਜੀ, ਪੰਜਾਬ, ਪੰਜਾਬੀਅਤ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੈ, ਪਰ ਪੰਜਾਬ ਦੀ ਸਰਜ਼ਮੀਂ ਦੇ ਨਾਲ ਜੁੜੇ ਮਸਲੇ ਬਹੁਤ ਨੇ। ਜਿਵੇਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਦੇ ਪਾਣੀਆਂ ਦੇ ਨਾਲ ਜੁੜਿਆ ਮਸਲਾ ਹੈ, ਪਾਣੀ ਨੂੰ ਲੈ ਕੇ ਲੋਕ ਚਿੰਤਤ ਬਹੁਤ ਨੇ, ਲੀਡਰ ਵੀ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਜ਼ਰੂਰ ਕਰਦੇ ਨੇ, ਪਰ ਹੱਲ ਵੱਲ ਕੋਈ ਨਹੀਂ ਜਾਂਦਾ। ਸੋ ਤਾਜ਼ਾ ਇੱਕ ਮਸਲਾ ਜਿਹੜਾ ਸਾਹਮਣੇ ਆ ਰਿਹਾ ਰਾਜਨੀਤੀ ਗਲਿਆਰਿਆਂ 'ਚ, ਜਿਸ ਦੀ ਚਰਚਾ ਹੋ ਰਹੀ ਹੈ, Sant Seechewal ਹੋਰਾਂ ਦੇ ਨਾਲ ਜੁੜਿਆ ਹੋਇਆ ਮਸਲਾ। ਲੁਧਿਆਣੇ ਦਾ ਬੁੱਢਾ ਦਰਿਆ ਉਹ ਪਵਿੱਤਰ ਕਾਲੀ ਵੇਈ ਦੀ ਤਰਜ਼ ਦੇ ਉੱਪਰ ਸਾਫ਼ ਕਰ ਰਹੇ ਨੇ, ਪਰ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਤੰਜ ਕਸਿਆ Sant Seechewal ਤੇ ਕਿ Sant Seechewal ਇੱਕ ਵਪਾਰੀ ਨੇ। ਬੇਸ਼ੱਕ ਉਹਨਾਂ ਨੇ ਇੱਕ ਪ੍ਰਤੀਕਰਮ ਵੀ ਦਿੱਤਾ ਕਿ ਮੈਂ ਅਜਿਹਾ ਵਪਾਰ ਨਹੀਂ ਕਰਨਾ ਜਿਹਦੇ ਤੋਂ ਮੈਨੂੰ ਕੋਈ ਤਾਂਘ ਹੋਵੇ, ਮੇਰਾ ਕੰਮ ਪ੍ਰਕਿਰਤੀ ਨੂੰ ਸਾਫ਼ ਸੁਥਰਾ ਰੱਖਣਾ ਜੋ ਗੁਰੂ ਮਹਾਰਾਜ ਨੇ ਸੇਵਾ ਲਾਈ ਹੈ। ਤੁਸੀਂ ਇਸ ਸਾਰੇ ਸਿਨੈਰੀਓ ਨੂੰ ਕਿਵੇਂ ਵੇਖਦੇ ਹੋ ਕਿ ਹੱਲ ਵੱਲ ਜਾਣ ਦੀ ਬਜਾਏ ਜਿਹੜੇ ਲੀਡਰ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ ਨੇ?
ਗੱਲ ਇਸ ਤਰ੍ਹਾਂ ਹੈ, ਜਿਹੜੇ ਰਾਜਨੀਤਿਕ ਨੇਤਾ ਹੁੰਦੇ ਆ
ਜੀ,
ਕਿਸੇ ਵੀ ਪਾਰਟੀ ਦੇ ਹੋਣ ਉਹ ਕਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ ਕਰਦੇ।
ਜੀ, ਨਹੀਂ ਕਰਦੇ।
ਉਹ ਸਮੱਸਿਆ ਨੂੰ ਸਿਰਫ ਟਵਿਸਟ ਕਰਦੇ ਆ ਯਾਦ ਰੱਖ ਕਦੇ ਕਹਿਣਗੇ ਜਦੋਂ ਅਸੀਂ ਹੁੰਦੇ ਸੀ ਅਸੀਂ ਇੰਨਾ ਕੁਝ ਕਰਤਾ ਆਹ ਨਵੇਂ ਆਏ ਇਹਨਾਂ ਨੇ ਕੀ ਕਰ ਦੇਣਾ ਜਦੋਂ ਇਹ ਚਲੇ ਗਏ ਤੇ ਫਿਰ ਅਗਲੇ ਆਉਣਗੇ ਆਖਣਗੇ ਜੀ ਪਿਛਲਿਆਂ ਨੇ ਕੀ ਕਰਤਾ, ਹੁਣ ਅਸੀਂ ਕੁਝ ਕਰਨਾ।
ਜੀ। ਜੀ। ਜੀ, ਜੀ,
ਕਦੇ ਕੀਤਾ ਕਿਸੇ ਨੇ ਕੱਖ ਨਹੀਂ, ਤੇ ਨਾ ਅੱਗੇ ਆ ਕੇ ਇਹਨਾਂ ਚੋਂ ਵੀ ਕਰਨ ਜੋਗਾ ਹੈ, ਕਿਉਂਕਿ ਨਾ ਤਾਂ ਨੀਤੀ ਹੈ ਨਾ ਨੀਅਤ ਹੈ ਰਾਜਨੀਤੀ ਦੀ ਜਿਹੜੀ ਹੈਗੀ ਨਾ ਬਦਨੀਤੀ ਭਾਰੂ ਹੈ ਨੀਤੀ ਤੇ ਨੀਅਤ ਹੈ ਉਹ ਦੂਜੇ ਦਰਜੇ ਤੇ ਜਾਏਗੀ ਤੇ ਫਿਰ ਆਪਾਂ ਇਹਨਾਂ ਤੋਂ ਉਮੀਦ ਕੀ ਕਰਾਂਗੇ?
ਜੀ। ਜੀ, ਜੀ, ਜੀ।
ਇਹ ਇੱਕ ਸਮੱਸਿਆ ਹੈ। ਹੁਣ ਰਹਿ ਗਈ ਸੀਚੇਵਾਲ ਦੀ ਵੀ ਉਹ ਵਪਾਰੀ ਨੇ ਆਪਣਾ ਵਪਾਰ ਚਮਕਾਉਂਦੇ ਆ ਵੀ ਉਹ ਕਿਹੜਾ IT cell ਦਾ ਵਪਾਰ ਕਰਦੇ ਨੇ ਜੀ?
ਜੀ, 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 ਬਿਲਕੁਲ।
ਇਹ ਵੀ ਵੇਖਿਆ ਜਾਵੇ ਨਾ। ਕੋਈ ਪਤਾ ਹੋਵੇ ਨਾ ਵੀ ਆ ਬਈ ਵੀ ਇੰਨੇ ਦੇ ਫੋਨ ਵੇਚਤੇ ਤੇ ਇੰਨੇ ਅਰਬ ਰੁਪਈਆ ਕਮਾ ਲਿਆ ਜਾਂ ਤਾਂ ਉਹਦੀ ਜਿਹੜਾ ਉਹਨੇ ਇੱਕ ਚਾਦਰ ਬੰਨ੍ਹ ਰੱਖੀ ਹੈ ਸੰਤਾਂ ਵਾਲੀ ਵੀ ਉਹ ਮਾਇਆ ਨਾਲ ਭਰ ਗਈ ਗੁਰਦੁਆਰੇ 'ਚ ਬੈਠਾ
ਜੀ ਜੀ, ਜੀ, ਜੀ,
ਗੰਦਾ ਪਾਣੀ ਕੌਣ ਕਰਦਾ, ਉਹਦਾ ਨਾਂ ਨਹੀਂ ਲੈਣਾ ਜਿਹੜਾ ਸਾਫ਼ ਕਰਦਾ ਅੱਗੇ ਉਹ ਆਪਦੀ ਰਾਜਨੀਤੀ ਚਮਕਾ ਰਿਹਾ ਉਹ ਆਪਦਾ ਵਪਾਰ ਚਮਕਾ ਰਿਹਾ ਵੀ।
ਜੀ। ਜੀ,
ਫਿਰ ਤੁਹਾਡੇ ਗੰਦੇ ਨਾਲੇ ਨੂੰ ਕੌਣ ਸਾਫ਼ ਕਰੂ? ਅਮਰੀਕਾ ਕਰੂ ਆ ਕੇ ਜਾਂ ਰੂਸ ਨੂੰ ਕਹਿ ਦਿਓ ਕਰ ਦੂ ਜਾਂ ਚੀਨ ਨੂੰ ਕਹਿ ਦਿਓ ਕਰ ਦੂ।
ਜੀ, ਜੀ,
ਚਲੋ ਪਾਕਿਸਤਾਨ ਨਾਲ ਹੀ ਆਪਣੀ ਮਾਸੀ ਦਾ ਪੁੱਤ ਹੈ ਭਾਰਤ ਵਾਲਿਆਂ ਦਾ, ਉਹਨੂੰ ਕਹਿ ਦੇ ਸ਼ਾਇਦ ਉਹ ਕਰ ਦੇ
ਜੀ।
ਇਹ ਨਹੀਂ, ਜੇ ਕੋਈ ਕੰਮ ਕਰਦਾ ਤੈਨੂੰ ਕਰਨ ਦਿਓ। ਆਪ ਕਦੇ ਕੀਤਾ ਨਹੀਂ
ਜੀ, ਨਾ ਦੂਜੇ ਨੂੰ ਕਰਨ ਨਹੀਂ ਦੇਣਾ
ਤੇ ਕਿਸੇ ਨੂੰ ਕਰਨ ਨਹੀਂ ਦੇਣਾ। ਕਮਾਲ ਦੀ ਗੱਲ ਨਹੀਂ ਤੇ ਇਹਦਾ ਮਤਲਬ ਇਹ ਹੈ ਵੀ ਪੰਜਾਬ ਦੇ ਲੋਕਾਂ ਨਾਲ ਇਹਨਾਂ ਦਾ ਕੋਈ ਮੋਹ ਨਹੀਂ ਲੋਕੀ ਵਿਚਾਰੇ ਭਾਵੇਂ ਗੰਦ 'ਚ ਰਹਿਣ ਭਾਵੇਂ ਗੁਰਬਤ 'ਚ ਰਹਿਣ ਭਾਵੇਂ ਜਲਾਲਤ 'ਚ ਰਹਿਣ ਭਾਵੇਂ ਮਲਾਲਤ 'ਚ ਰਹਿਣ ਇਹਨਾਂ ਨੂੰ ਕੋਈ ਹਮਦਰਦੀ ਨਹੀਂ, ਕੋਈ ਚਿੰਤਾ ਨਹੀਂ ਕੋਈ ਚਿੰਤਨ ਨਹੀਂ ਹਾਂ, ਇਹਨਾਂ ਨੂੰ ਇਹ ਵੀ ਸਾਡੇ ਗੱਦੀ ਹੈ ਜਿਹੜੀ ਅਸੀਂ ਇਹਨੂੰ ਕਿਵੇਂ ਕਾਇਮ ਕਰਨਾ ਹੈ ਤੇ ਗੱਦੀ ਤੇ ਬਹਿੰਦਿਆਂ ਸਾਰ ਹਿੰਦੁਸਤਾਨ ਨੂੰ ਜਾਂ ਪੰਜਾਬ ਨੂੰ ਕਿਵੇਂ ਲੁੱਟਣਾ ਤੇ ਕੁੱਟਣਾ, ਔਰ ਲਗਾਤਾਰ ਲੁੱਟ ਖਸੁੱਟ ਜਾਰੀ ਹੈ।
ਜੀ। ਜੀ। ਜੀ, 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 ਜੀ। ਜੀ, ਜੀ
ਤੁਸੀਂ ਸਾਰੇ ਇਸ ਗੱਲ ਨੂੰ ਵੇਖ ਸਕਦੇ ਹੋ।
ਜੀ।
ਕਿਸੇ ਤੇ ਦੋਸ਼ ਦੇਣਾ, ਘੱਟੋ ਘੱਟ ਕੰਮ ਦਾ ਕਰ ਲਓ। ਫਿਰ ਇਦੋਂ ਵੱਡੀ ਨਲਾਇਕੀ ਕੀ ਹੈ ਕਿ ਬੁੱਢਾ ਨਾਲਾ 13 ਕਿਲੋਮੀਟਰ ਹੈ।
ਜੀ ਜੀ ਬਿਲਕੁਲ। ਔਰ ਜਿਹੜਾ ਸ਼ਖਸ ਉਹਨੂੰ ਹੁਣ ਸਾਫ਼ ਕਰ ਰਿਹਾ, ਉਹਨੇ ਇੱਕ ਐਗਜ਼ਾਮਪਲ ਪਹਿਲਾਂ ਸੈੱਟ ਕੀਤੀ ਹੈ, ਕਾਲੀ ਵੇਈ ਜਿਹੜੀ ਬਹੁਤ ਜ਼ਿਆਦਾ ਗੰਦੀ ਸੀ, ਉਹਨੂੰ ਸਾਫ਼ ਕਰਕੇ ਵਿਖਾਇਆ ਔਰ ਕੁਦਰਤੀ ਸਰੋਤਾਂ ਨਾਲ ਅੱਜ ਉਹ ਭਰਪੂਰ ਹੈ।
ਕਾਲੀ ਵੇਈ।
ਔਰ ਉਹ ਸ਼ਖਸ ਦਾਅਵਾ ਕਰ ਰਿਹਾ ਕਿ ਬੁੱਢਾ ਦਰਿਆ ਵੀ ਮੈਂ ਸਾਫ਼ ਕਰਾਂਗਾ।
ਮੈਂ ਸਾਫ਼ ਸਰਕਾਰ ਦਵਾਨੀ ਕਿ ਲਾਉਣ ਨੂੰ ਤਿਆਰ ਨਹੀਂ ਨਾ ਲਾਵੇ।
ਜੀ। ਜੀ।
ਜਿਹੜਾ ਇੰਡਸਟਰੀਅਲਿਸਟ ਹੈ ਉਹ ਸਾਰਾ ਕੈਮੀਕਲ ਵਿੱਚ ਪਾ ਦਿੰਦਾ ਬੁੱਢੇ ਦਰਿਆ 'ਚ ਕੀ ਉਹ ਰੋਕ ਨਹੀਂ ਸਕਦਾ?
ਜੀ, ਜੀ ਜੀ। ਜੀ।
ਉੱਥੇ ਕੈਮਰੇ ਫਿੱਟ ਕਰ ਦਿਓ ਜਿੱਥੋਂ ਪਾਣੀ ਆਇਆ ਦੂਜੇ ਦਿਨ ਜੁਰਮਾਨਾ ਲਾ ਦਿਓ।
ਜੀ, ਜੀ।
ਕੋਈ ਵੀ ਗਲਤ ਕੰਮ ਕਰਨ ਵਾਲਾ ਜੁਰਮਾਨਾ ਤੇ ਕੈਦ ਨਹੀਂ ਭੁਗਤ ਸਕਦਾ।
ਜੀ ਬਿਲਕੁਲ।
ਫੜ ਕੇ ਲਾਓ ਤਾਂ ਅਸੀਂ, ਪਰ ਲਾਇਆ ਕੀ ਨਹੀਂ ਹੁਣ ਤੱਕ?
ਬਿਲਕੁਲ।
77 ਸਾਲ ਹੋ ਗਏ, ਕਿਸੇ ਨੇ ਲਾਇਆ ਤਾਂ ਹੈ ਨਹੀਂ।
ਜੀ।
ਤੇ ਬੁੱਢੇ ਨਾਲੇ ਦਾ ਕਰਤਾ ਮਹਾ ਬੁੱਢਾ ਨਾਲਾ
ਜੀ,
ਬੁੱਢੇ ਦਰਿਆ ਨੂੰ ਨਾਂ ਸੀ ਇਹਦਾ ਬੁੱਢਾ ਦਰਿਆ ਤੇ ਬਣਾਦਾ ਗੰਦਾ ਨਾਲਾ।
ਜੀ, ਗੰਦਾ ਨਾਲਾ, ਬਿਲਕੁਲ।
13 ਕਿਲੋਮੀਟਰ ਸਾਫ਼ ਨਹੀਂ ਹੋਇਆ। ਉਹ ਕਹਿੰਦੇ ਪੰਜਾਬ ਦੀ ਤਰੱਕੀ ਬੜੀ ਹੋਈ ਹੈ ਤੇ ਕੀਤਾ ਕਿਹਨਾਂ ਨੇ?
ਜੀ।
ਸਰਕਾਰਾਂ ਨੇ।
ਸਰਕਾਰਾਂ ਨੇ।
ਜਿਹੜੇ ਮਹਿਕਮੇ ਉਹਨਾਂ ਨੇ। ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਕੀ ਕਰਦੇ ਆ?
ਬਿਲਕੁਲ।
ਪਤਾ ਲੱਗੇ ਨਾ ਵੀ ਤੁਸੀਂ ਕਾਹਦਾ ਕੰਟਰੋਲ ਕਰ ਰਹੇ ਹੋ, ਗੰਦ ਪਾ ਰਹੇ ਹੋ ਜਾਂ ਗੰਦ ਜਿਹੜਾ ਨਹੀਂ ਪਾਉਂਦਾ ਉਹਦਾ ਕੰਟਰੋਲ ਕਰ ਰਹੇ ਹੋ ਵੀ ਤੂੰ ਕਿਉਂ ਨਹੀਂ ਪਾਉਂਦਾ।
ਜੀ। ਜੀ, ਜੀ, ਬਿਲਕੁਲ।
ਇਸ ਕਰਕੇ ਇਹੋ ਜਿਹੀਆਂ ਗੱਲਾਂ ਨਹੀਂ ਚਾਹੀਦੀਆਂ।
ਜੀ।
ਜੇ ਕੋਈ ਕੰਮ ਕਰਦਾ ਤਾਂ ਉਹਨੂੰ ਕਰਨ ਦਿਓ।
ਜੀ।
ਆਪ ਨਹੀਂ ਕੰਮ ਕੀਤਾ, ਚੁੱਪ ਹੀ ਕਰ ਜਾਓ।
ਜੀ।
ਕੋਈ ਵੀ ਆਪਾਂ ਸਿਆਸੀ ਦਾ ਬੰਦਾ, ਸਿਆਸਤਦਾਨ, ਕੰਮ ਕਰਨ ਦਿਓ, ਕੰਮ ਕਰੋ ਮੁਲਕ ਦੀ ਤਕਦੀਰ ਬਦਲ ਦਿਓ, ਚੰਗੀ ਹੁੰਦੀ ਹੈ।
ਜੀ, ਜੀ, ਜੀ।
ਤੇ ਇਹਨੂੰ ਨਰਕਾਂ ਦੇ ਵਿੱਚ ਨਾ ਬਣਾਓ। ਲੋਕੀ ਤੁਹਾਡੇ ਤੇ ਲਾਹਨਤ ਨਾ ਪਾਉਣ ਵੀ ਇਹਨਾਂ ਦੀ ਭਾਰਤ ਮਾਤਾ ਐਡੀ ਗੰਦੀ ਹੈ।
ਜੀ।
ਆਪਾਂ ਕਹਿੰਦੇ ਆ ਨਾ ਸਾਡੀ ਭਾਰਤ ਮਾਤਾ ਤੇ ਜਾਂ ਇਹ ਕਹੇ ਵੀ ਭਾਰਤ ਮਾਤਾ ਦੇ ਪੁੱਤ ਐਡੇ ਗੰਦੇ ਆ।
ਬਿਲਕੁਲ, ਜੀ, ਜੀ ਬਿਲਕੁਲ।
ਨਲਾਇਕ।
ਜੀ।
142 ਕਰੋੜ ਹੈ।
ਜੀ।
ਇਹ ਇੱਕ ਨੇ ਮੈਨੂੰ ਟੀਚਰ ਗੱਲ ਕੀਤੀ ਟੀਚਰ ਚ, ਅਦੇ ਬਾਪੂ ਜੀ ਮੈਂ ਤੁਰਿਆ ਜਾਵਾਂ ਤੇ ਗਾਹਾਂ ਭਾਰਤ ਮਾਤਾ ਬੈਠੀ ਢਿੱਲੇ ਜਿਹੇ ਬੁੱਲ ਕਰੀ।
ਜੀ। ਜੀ।
ਤੇ ਮੈਂ ਕਿਹਾ ਬੇਬੇ ਤੂੰ ਇੰਨੀ ਕਿਉਂ ਨਿਰਾਸ਼ ਬੈਠੀ ਆ?
ਜੀ।
ਇਹੋ ਜੀ ਕੀ ਤੇਰੇ ਤੇ ਭਾਣਾ ਵਰਤ ਗਿਆ?
ਜੀ।
ਉਹਦੀ ਪੁੱਤ, ਮੈਂ ਨਿਰਾਸ਼ ਹੀ ਹੋਣਾ ਹੈ। ਮੈਂ 142 ਕਰੋੜ ਜੰਮਿਆ, ਇੱਕ ਵੀ ਕੰਮ ਦਾ ਨਹੀਂ।
ਕੰਮ ਦਾ ਨਹੀਂ, ਬਿਲਕੁਲ। ਕੋਈ ਤਾਂ ਆਵੇ ਅੱਗੇ।
ਕੋਈ ਤਾਂ ਆਵੇ ਤੇ ਫਿਰ ਬਮਾ ਹੈ, ਫਿਰ ਤਾਂ ਮੈਂ ਬੇਬੇ ਦਾ ਦੁੱਖ ਵਿਚਾਰੀ ਦਾ ਸੱਚਾ ਹੈ।
ਜੀ।
ਕੋਈ ਤਾਂ ਹੋ।
ਸੋ ਪੰਜਾਬ ਦੇ ਵਿਸ਼ੇਸ਼ ਮਸਲਿਆਂ ਦੇ ਉੱਪਰ Bapu Balkaur ਸਿੰਘ ਹੋਰਾਂ ਦੇ ਨਾਲ ਚਰਚਾ ਕੀਤੀ। ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ। ਵਧੇਰੇ ਅਪਡੇਟਸ ਦੇ ਲਈ ਜੁੜੇ ਰਹੋ Ludhiana Times ਦੇ ਨਾਲ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ। ਸਤਿ ਸ਼੍ਰੀ ਅਕਾਲ।